ਮਹਿਬੂਬ, ਔਰ ਅਸੀਂ 8:45 ਵਜੇ ਇੱਥੋਂ ਗਏ ਆ। ਇੱਕ ਸ਼ਗਨ ਪਾਉਣਾ ਥਾ ਭਾਂਜੇ ਦਾ।
ਰਾਤ ਨੂੰ।
ਭਾਂਜੇ ਦੀ ਸ਼ਾਦੀ।
ਭਾਂਜੇ ਦਾ ਸ਼ਗਨ ਪਾਉਣਾ ਸੀਗਾ ਤੇ 8:45 ਵਜੇ ਗਏ ਆ ਉੱਥੇ, ਤਕਰੀਬਨ 10:15 ਵੱਜ ਗਏ। 10:30 ਵਜੇ ਮੈਂ ਘਰੇ ਜਿਸ ਵਕਤ ਆਇਆ, ਦੇਖਿਆ ਤਾਂ ਇਹ ਕੱਪੜੇ ਖੰਡਾਏ ਪਏ ਨੇ, ਦਰਵਾਜ਼ੇ ਖੁੱਲ੍ਹੇ ਪਏ ਨੇ। ਇਹ ਦਰਵਾਜ਼ੇ ਮੈਂ ਕਿਹਾ ਕਿਤੇ ਹੰਨਾਨ ਖੋਲ੍ਹ ਗਿਆ, ਕਿਤੇ ਸਾਡੇ ਤੋਂ ਬਾਅਦ ਆਇਆ ਹੋਊ।
ਇਹਨਾਂ ਦਾ ਬੇਟਾ।
ਬੇਟਾ ਮੇਰਾ। ਜਦ ਮੈਂ ਅੰਦਰ ਦੇਖਿਆ ਤਾਂ ਬੈੱਡ ਦੇ ਕੱਪੜੇ ਫਰੋਲੇ ਪਏ। ਮੈਂ ਆਪਣੇ ਘਰ ਬਾਰੇ, ਅਸੀਂ ਦੋ ਹੀ ਇਕੱਠੇ ਆਏ ਹਾਂ, ਮੁੰਡਾ ਮੇਰੇ ਨੂੰ ਛੱਡ ਕੇ ਗਿਆ। ਮੈਂ ਪੁੱਛ ਰਿਹਾ, ਮੈਂ ਕਿਹਾ ਇਹ ਕਿ ਕੱਪੜੇ ਕਿਹਨੇ ਫਰੋਲੇ ਨੇ ਇਹ? ਮੈਂ ਕਿਹਾ ਜਦ ਮੈਂ ਸਟੋਰ ਦੇ ਵਿੱਚ ਗਿਆ ਤਾਂ ਉਹ ਸਾਰਾ ਕੁਛ ਹੀ ਮੈਂ ਕਿਹਾ ਵੀ ਇਹ ਤਾਂ ਚੋਰ ਪੈ ਗਏ ਅੱਜ, ਕੋਈ ਚੋਰ ਆ ਗਿਆ ਅੰਦਰ, ਇਹ ਤਾਂ ਚੋਰ ਆ ਗਿਆ। ਮੈਂ ਕਿਹਾ ਪਤਾ ਲੁੱਟੇ ਗਏ।
ਕਿੰਨਾ ਚੋਰੀ ਹੋਇਆ ਸਮਾਨ?
8-9 ਤੋਲੇ ਸੋਨਾ ਥਾ, 1.5 ਲੱਖ ਰੁਪਈਆ ਥਾ। ਰਜਿਸਟਰੀ ਕਰਵਾਉਣੀ ਸੀ ਮਕਾਨ ਦੀ ਵੀ ਇੱਕ ਅੱਧੇ ਦਿਨ ਦੇ ਵਿੱਚ ਮੇਰੇ ਕੋਲ, ਮੈਂ ਉੱਥੇ ਆਪਣੇ ਰਾੜਾ ਸਾਹਿਬ ਕੰਮ ਕਰਨਾ, ਵੀ ਇੱਕ ਅੱਧੇ ਦਿਨ ਦੇ ਵਿੱਚ ਮੈਂ ਕੰਮ ਮੇਰਾ ਖਤਮ ਹੋ ਜਾਊਗਾ, ਮੈਂ ਉਹਨਾਂ ਦਾ ਟਰਸਟ ਦੇ ਵਿੱਚ ਜਾਊਂਗਾ ਵੀ ਮੇਰੀ ਰਜਿਸਟਰੀ ਕਰਵਾ ਦਿਓ। ਹੈ ਜੀ, ਇਹ ਪੈਸੇ ਜਮ੍ਹਾਂ ਕੀਤੇ ਪਏ ਬੈਂਕ ਦੇ ਵਿੱਚੋਂ, ਲੱਖ ਰੁਪਈਆ ਲਿਆ ਕੇ ਰੱਖਿਆ ਹੋਇਆ ਥਾ। ਹੈ ਜੀ, ਬਸ।
ਕੀ ਲੱਗਦਾ ਕੌਣ ਹੋ ਸਕਦਾ?
ਕੋਈ ਭੇਤੀ ਜਾਂ ਕੋਈ ਮਗਰ ਲੱਗਿਆ ਹੋਇਆ।
ਵਾਹ ਜੀ, ਬਸ ਗਰੀਬ ਮਾਰ ਕਰ ਗਏ ਜੀ।
ਲੱਗਦਾ ਕੋਈ ਭੇਤੀ ਹੋਣਾ।
ਉਹ ਇੰਪਰੂਵਮੈਂਟ ਟਰਸਟ ਤੋਂ ਇਹਨਾਂ ਨੇ ਉਹ ਦਿੱਤਾ ਹੋਇਆ, ਉਹਨਾਂ ਤੋਂ ਰਜਿਸਟਰੀ ਕਰਵਾਉਣੀ ਸੀ।
ਤੁਸੀਂ ਦੱਸੋ।
ਰਜਿਸਟਰੀ।
ਹਾਂਜੀ।
ਮਹਿਬੂਬ ਅਖਤਰ, ਮੈਂ ਡਾਕਟਰ ਮੁਹੰਮਦ ਅਯੂਬ ਖਾਨ, ਔਰ ਇਹ ਉੱਧਰ ਹੀ ਗਏ ਹੋਏ ਸੀਗੇ। ਇੱਕ ਤਾਂ ਭਾਂਜੇ ਦਾ ਸ਼ਗਨ ਦੇਣਾ ਸੀਗਾ, ਇੱਕ ਦੋਹਤੀ ਹੋਈ ਹੈ, ਦੋਹਤਾ ਹੋਇਆ, ਉਹਨਾਂ ਨੂੰ ਵੀ ਦੇਖਣ ਗਏ ਸੀਗੇ। ਬਸ ਇਹਨਾਂ ਨੂੰ ਆਹ ਤਕਰੀਬਨ 8:45 ਤੋਂ 10:30 ਦੇ ਦਰਮਿਆਨ ਇਹ ਉੱਧਰ ਰਹਿਣ, ਔਰ ਜਦ ਇਹ ਇੱਥੇ ਆਏ ਨੇ, ਇਹਨਾਂ ਨੇ ਮੈਨੂੰ ਤਾਂ ਨਹੀਂ ਦੱਸਿਆ, ਲੇਕਿਨ ਮੈਨੂੰ ਤਾਂ ਬਾਅਦ ਦੇ ਵਿੱਚ ਪਤਾ ਲੱਗਿਆ। ਆ ਕੇ ਦੇਖਿਆ ਤਾਂ ਮੈਨੂੰ ਬੜਾ ਦੁੱਖ ਹੋਇਆ। ਔਰ ਲੇਕਿਨ ਜਦ ਦੇਖਿਆ ਵੀ ਇੱਥੇ ਤਾਂ ਸਾਰਾ ਕੁਛ ਹੀ ਇਹ ਬੜੇ ਪਲੈਨਿੰਗ ਦੇ ਨਾਲ, ਵੀ ਇਹ ਲੱਗਦਾ ਵੀ ਕੋਈ ਜਿਵੇਂ ਭੇਤੀ ਹੋਵੇ, ਵੀ ਉਹਨਾਂ ਨੂੰ ਜਾਣ ਦਾ ਵੀ ਉਹ ਪਤਾ ਲੱਗਿਆ ਵੀ ਇਹ ਇਹਨਾਂ ਦਾ ਵੀ ਕਦ ਉਹ ਸਾਰਾ ਇਸੇ ਦੌਰਾਨ ਹੀ ਟਾਈਮ ਦੇ ਵਿੱਚ ਹੀ ਇਹ ਘਟਨਾਕ੍ਰਮ ਹੋਇਆ। ਔਰ ਅਸੀਂ ਪ੍ਰਸ਼ਾਸਨ ਤੋਂ ਪੂਰੀ ਉਮੀਦ ਰੱਖਦੇ ਹਾਂ ਵੀ ਉਹ ਇਹਨਾਂ ਨੂੰ ਪੂਰਾ ਸਹਿਯੋਗ ਦੇਣਗੇ ਔਰ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਜਲਦੀ ਤੋਂ ਜਲਦੀ ਭਰਪਾਈ ਕਰਵਾਉਣਗੇ ਔਰ ਜਿਹੜੇ ਕਸੂਰਵਾਰ ਹੈ ਉਹਨਾਂ ਦੇ ਨਕੇਲ ਪਾਉਣਗੇ। ਔਰ ਇੱਥੇ ਵੀ ਜਿਹੜੀ ਆਪਣੇ PCR ਵਗੈਰਾ ਦੇ ਇੱਧਰ ਰਾਊਂਡ ਲੱਗਣੇ ਚਾਹੀਦੇ ਨੇ ਤਾਂ ਕਿ ਪਤਾ ਜਿਹੜੇ ਮੁਜਰਿਮ ਹੈ ਉਹਨਾਂ 'ਤੇ ਦਬਾਅ ਬਣਿਆ ਰਹੇ।
ਸ਼੍ਰੀ ਗਗਨਜੀਤ ਸਿੰਘ PPS senior ਕਪਤਾਨ ਪੁਲਿਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ Malerkotla ਪੁਲਿਸ ਦੀ ਮਾੜੇ ਅਨਸਰਾਂ ਖਿਲਾਫ ਅਤੇ ਨਸ਼ੇ ਤਸਕਰਾਂ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਤਹਿਤ ਹੀ Malerkotla ਸਬ ਡਿਵੀਜ਼ਨ ਦੇ ਥਾਣਾ ਸਿਟੀ 1 ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਦੋਂ 11 ਤਰੀਕ ਨੂੰ ਮਹਿਬੂਬ ਅਖਤਰ ਜੀ ਆਪਣੇ ਪਰਿਵਾਰ ਸਮੇਤ ਕਿਤੇ ਵਿਆਹ ਦੇ ਪ੍ਰੋਗਰਾਮ 'ਤੇ ਗਏ ਸੀ ਤਾਂ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਘਰ ਵਿੱਚ ਕਿਸੇ ਨੇ ਆ ਕੇ ਘਰ ਦੇ ਵਿੱਚ ਚੋਰੀ ਕੀਤੀ। ਉਸ ਘਟਨਾ ਨੂੰ ਅੰਜਾਮ ਉਹਨਾਂ ਨੇ ਤਕਰੀਬਨ ਉਸਨੇ 10:30 ਦੇ ਕਰੀਬ ਦਿੱਤਾ। ਜਦੋਂ ਉਹ ਵਾਪਿਸ ਆ ਕੇ ਉਹਨਾਂ ਨੇ ਦੇਖਿਆ ਕਿ ਘਰ ਦੇ ਜਿੰਦੇ ਟੁੱਟੇ ਪਏ ਨੇ ਅਤੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ ਅਤੇ ਉਹਨਾਂ ਦੇ ਸੋਨੇ ਦਾ ਸਮਾਨ, ਕੈਸ਼, ਚਾਂਦੀ ਦਾ ਆਈਟਮਸ ਕੁਛ, ਉਹ ਸਾਰੀਆਂ ਉਹਨਾਂ ਦੀਆਂ ਚੋਰੀ ਹੋ ਗਈਆਂ। ਤਾਂ ਉਹਨਾਂ ਦੇ ਬਿਆਨਾਂ ਰਿਕਾਰਡ ਕਰਕੇ ਅਸੀਂ 272 ਨੰਬਰ FIR ਮਿਤੀ 13/11/2025 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 331 ਸਬ ਕਲੌਸ 4, 305 ਤੇ 324 ਸਬ ਕਲੌਸ 4 BNS ਦੇ ਵਿੱਚ ਥਾਣਾ ਸਿਟੀ 1 ਦੇ ਵਿੱਚ ਅਸੀਂ FIR register ਕੀਤੀ ਹੈ। FIR register ਕਰਨ ਤੋਂ ਬਾਅਦ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਡਿਪਿਊਟ ਕੀਤੀਆਂ, ਜਿਹੜੀਆਂ ਕਿ ਇੱਕ ਟੈਕਨੀਕਲ ਸਰਵੇਲੈਂਸ ਨੂੰ ਦੇਖ ਰਹੀਆਂ ਸੀਗੀਆਂ, CCTV surveillance ਤੇ ਸਾਡੀ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ। ਤੇ ਉਸ ਦੇ ਲੜੀ ਦੇ ਵਿੱਚ ਹੀ ਸਾਨੂੰ ਇੱਕ ਸਫਲਤਾ ਹਾਸਲ ਹੋਈ ਜਦੋਂ ਮੁਹੰਮਦ ਸਾਦਿਕ, ਸਾਨੂੰ ਇਹ ਕਲੀਅਰ ਹੋਇਆ ਕਿ ਮੁਹੰਮਦ ਸਾਦਿਕ ਇਹ ਵਾਸੀ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ ਕਿ ਇਹਨੇ ਹੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਤੇ ਅਸੀਂ ਇਸ ਨੂੰ ਅਰੈਸਟ ਕਰਕੇ ਇਹਦੇ ਕੋਲੋਂ ਸੋਨੇ ਦਾ ਸਮਾਨ ਤੇ ਚਾਂਦੀ ਦੇ ਜਿਹੜੇ ਗਹਿਣੇ ਸੀਗੇ ਉਹ ਅਸੀਂ ਬਰਾਮਦ ਕਰ ਲਏ ਨੇ। ਤੇ ਅਸੀਂ ਹੁਣ ਅੱਗੇ ਇਸ ਨੂੰ ਫਰਦਰ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਉਹ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ।
ਸਰ, ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ ਇਹਦੇ ਉੱਤੇ?
ਜੀ ਬਿਲਕੁਲ ਜੀ, ਅਸੀਂ ਇਸ ਦਾ ਰਿਕਾਰਡ ਚੈੱਕ ਕੀਤਾ ਹੈ ਤਾਂ ਇਸ ਦੇ ਉੱਪਰ ਤਕਰੀਬਨ 6 FIR registered ਨੇ ਤੇ ਸਾਰੀਆਂ ਚੋਰੀ ਦੀ FIR registered ਨੇ ਇਹਦੇ ਉੱਪਰ। ਤੇ ਉਹ ਸਾਰੀਆਂ ਮੋਸਟਲੀ ਲੋਕਲ ਹੈਗੀਆਂ ਨੇ, ਧੂਰੇ ਦੇ ਏਰੀਆ ਦੇ ਵਿੱਚ ਵੀ ਕੀਤੀ, ਅਹਿਮਦਗੜ੍ਹ ਦੇ ਏਰੀਆ 'ਚ ਵੀ ਇਹਨੇ ਚੋਰੀ ਕੀਤੀ ਹੈ ਪਹਿਲਾਂ।
ਸਰ, ਇੱਕ ਬੰਦਾ ਇਨਵੋਲਵ ਹੈ ਜੀ ਇਹਦੇ ਵਿੱਚ?
ਹਾਂਜੀ ਹਾਂ, ਬਿਲਕੁਲ ਜੀ, ਇਸ 'ਚ ਇੱਕ ਬੰਦਾ ਹੀ ਇਨਵੋਲਵ ਹੈਗਾ।
ਤੇ ਸਰ, CCTV ਕੈਮਰੇ ਵੀ ਨਹੀਂ ਸੀ, ਕਾਫੀ ਲੱਗਦਾ ਕਿ ਦਿੱਕਤ ਵੀ ਆਈ ਹੋਣੀ ਆ ਜਾਂਚ ਦੇ ਲਈ।
ਜੀ ਬਿਲਕੁਲ, ਸ਼ਾਮ ਦਾ ਟਾਈਮ ਸੀਗਾ ਜੀ, ਜਿਵੇਂ ਤੁਸੀਂ ਦੱਸਿਆ, CCTV ਦੀ ਜਿਹੜੀ ਵੀ ਫੁਟੇਜ ਸੀਗੀ ਉਹ ਸਾਨੂੰ ਘਰ ਦੇ ਬਾਹਰ ਨਹੀਂ ਤਾਂ ਥੋੜ੍ਹੀ ਦੂਰੀ 'ਚ, ਤਕਰੀਬਨ 60 ਮੀਟਰ ਦੀ ਦੂਰੀ ਦੇ ਵਿੱਚ ਸਾਨੂੰ CCTV ਮਿਲੇ, ਤਾਂ ਉਹਦੇ ਵਿੱਚ ਸਾਨੂੰ ਜ਼ਰੂਰ ਦਿੱਕਤ ਆਈ ਉਹਨੂੰ ਪਹਿਚਾਨਣ ਦੇ ਵਿੱਚ, ਇਹਨੂੰ ਟਰੇਸ ਕਰਨ ਦੇ ਵਿੱਚ।
ਸਰ, ਅਪੀਲ ਵੀ ਕਰ
ਹਾਂਜੀ ਹਾਂ, ਬਿਲਕੁਲ ਜੀ, ਜਿਵੇਂ ਸਾਡੇ ਸ਼ਹਿਰ ਦੇ ਵਿੱਚ CCTVs ਸਾਰੇ ਏਰੀਆਜ਼ ਦੇ ਵਿੱਚ ਮੌਜੂਦ ਹੈ, ਉਹਦੇ ਵਿੱਚ ਕ੍ਰਾਈਮ ਡਿਟੈਕਸ਼ਨ ਦੇ ਵਿੱਚ ਕਾਫੀ ਹੈਲਪ ਹੁੰਦੀ ਹੈ। ਤਾਂ ਉਵੇਂ ਹੀ ਜਿਵੇਂ ਘਰਾਂ ਦੇ ਵਿੱਚ ਜਦੋਂ ਕੈਮਰੇ ਲੱਗੇ ਹੁੰਦੇ ਹਨ, ਸਿਕਿਉਰਿਟੀ ਸਿਸਟਮਸ ਲੱਗੇ ਹੁੰਦੇ ਹਨ, ਤਾਂ ਖੁਦ ਵੀ ਲੋਕ ਸਿਕਿਉਰ ਰਹਿੰਦੇ ਨੇ ਤੇ ਕ੍ਰਾਈਮ ਡਿਟੈਕਸ਼ਨ 'ਚ ਬਹੁਤ ਹੈਲਪ ਹੁੰਦੀ ਹੈ।
ਸਰ, ਕੋਈ ਰੈਕੀ ਕੀਤੀ ਸੀ ਇਹਨੇ ਜਾਂ ਸਿੱਧਾ ਹੀ ਕੋਈ ਪੜਤਾਲ ਹੋਈ ਹੈ?
ਜੀ, ਅਸੀਂ ਹਜੇ ਇਹਦਾ ਰਿਮਾਂਡ ਲੈ ਰਹੇ ਹਾਂ ਤੇ ਹਜੇ ਫਰਦਰ ਕਲੀਅਰ ਕਰ ਲਾਂਗੇ। ਤੇ ਜਿੰਨਾ ਕੁ ਹੁਣ ਤੱਕ ਕਲੀਅਰ ਹੋਇਆ ਕਿ ਇਹ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ ਤੇ ਉਸ ਏਰੀਆ ਦੇ ਵਿੱਚ ਸੀਗਾ, ਜਦੋਂ ਇਹਨੇ ਦੇਖਿਆ ਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ ਤਾਂ ਉਹ ਕੰਧ ਟੱਪ ਕੇ ਇਹ ਅੰਦਰ ਦਾਖਲ ਹੋ ਗਿਆ।
Thank you.